ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਣੇ ਨਾ ਬਾਸਮਤੀ ਹੈਗੀ ਅਠਾਰਾਂ ਪਚਾਸੀ ਤੇ ਇੱਕ ਸਪਰੇਅ ਤਾਂ ਕਰਤੀ ਸੀ ਪਹਿਲਾਂ ਆਪਾਂ, ਤੇ ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਆਪਣੇ ਫੇਸਬੁੱਕ ਪੇਜ ਤੇ YouTube channel ਤੇ ਪਈ ਆ ਵੀ ਕਿਹੜੀ ਸਪਰੇਅ ਕੀਤੀ ਸੀਗੀ। ਹੁਣ ਆਪਣਾ ਦੂਜੀ ਸਪਰੇਅ ਕਰਨ ਲੱਗਿਆ। ਪਹਿਲੀ ਸਪਰੇਅ ਦਾ ਰਿਜ਼ਲਟ ਪੂਰਾ ਵਧੀਆ ਰਿਹਾ ਸੀਗਾ ਤੇ ਤਕਰੀਬਨ ਪੱਚੀ ਤੋਂ ਅਠਾਈ ਦਿਨ ਹੋ ਗਏ ਆਪਣੀ ਸਪਰੇਅ ਕੀਤੀ ਨੂੰ। ਹੁਣ ਆਪਾਂ ਦੂਜੀ ਸਪਰੇਅ ਕਰਨ ਲੱਗੇ ਆ। ਚਲੋ ਆਪਾਂ ਲਿਆਂਦੀ ਆ ਸਪਰੇਅ। ਇੱਕ ਤਾਂ ਆਪਾਂ ਕੋਰਾਜਨ ਲਿਆਂਦੀ ਆ। ਪਿਛਲੀ ਵਾਰ ਕੋਰਾਜਨ ਕੀਤੀ ਸੀ ਆਪਾਂ ਟਰੈਕਟਰ ਬ੍ਰਾਂਡ ਦੀ, ਤੇ ਐਤਕੀ ਵਾਰ ਸ਼੍ਰੀ ਰਾਮ ਦੀ ਲਿਆਂਦੀ ਸੀਗੀ। ਜਿਹੜੀ ਸਹੀ ਸ਼੍ਰੀ ਰਾਮ ਆਹਾ, ਜਿਹਦੇ ਤੇ ਆਹ ਛਿੱਟਾ ਵਾਹਿਆ ਹੁੰਦਾ ਤੇ ਆ ਡੀ ਸੀ ਐਮ ਸ਼੍ਰੀ ਰਾਮ ਲਿਖਿਆ ਹੁੰਦਾ, ਇਹ ਸਹੀ ਸ਼੍ਰੀ ਰਾਮ ਆ। ਤੇ ਇਹ ਆਪਾਂ ਐਰਕੇ ਰੇ ਲਿਆਂਦੀ ਕੋਰਾਜਨ, ਪਿਛਲੀ ਵਾਰ ਲਿਆਂਦੀ ਸੀਗੀ ਆਪਾਂ ਟਰੈਕਟਰ ਬ੍ਰਾਂਡ ਦੀ ਇਨਸੈਕਟੀਸਾਈਡ ਦੀ। ਤੇ ਇਹ ਆਪਾਂ ਨੂੰ ਤਕਰੀਬਨ ਤੇ ਤਕਰੀਬਨ ਇਹ ਡੇਢ ਸੌ ਦੀ ਪੈਕਿੰਗ ਆ, ਤੇ ਇਹ ਆਪਾਂ ਨੂੰ ਆਪਾਂ ਛੇ ਸੌ ਤੇ ਕੁਛ ਕੁ ਰੁਪਈਏ ਦੀ ਮਿਲੀ ਆ। ਇਹ ਇਹ ਆਪਾਂ ਨੂੰ ਛੇ ਸੌ ਨੱਬੇ ਰੁਪਈਆਂ ਦੀ ਪਈ ਆ ਇਹ, ਡੇਢ ਸੌ ਐਮ ਐਲ ਤੇ ਸੱਠ ਐਮ ਐਲ ਡੋਜ਼ ਆ, ਢਾਈਆਂ ਕਿੱਲਿਆਂ ਦੀ ਆ ਇਹ। ਤਕਰੀਬਨ ਦੋ ਸੌ ਸੱਤਰ ਕੁ ਰੁਪਈਏ ਕਿੱਲਾ ਪੈ ਗਿਆ। ਪਿਛਲੀ ਵਾਰ ਆਪਾਂ ਟਰੈਕਟਰ ਬ੍ਰਾਂਡ ਦੀ ਪਾਈ ਸੀਗੀ ਤੇ ਐਰਕੀ ਵਾਰ ਆਪਾਂ ਪਾਤੀ ਸੀਗੀ ਸ਼੍ਰੀ ਰਾਮ ਦੀ। ਜੇ ਤੁਸੀਂ ਵੀ ਸ਼੍ਰੀ ਰਾਮ ਦੀ ਲੈਣੀ ਆ ਨਾ, ਇੱਕ ਤਾਂ ਉਹਦੇ ਤੇ ਆਹ ਵਾਹਿਆ ਹੋਵੇ, ਆਹ ਛਿੱਟੇ ਜਿਹੀ ਨਿਸ਼ਾਨੀ ਆ, ਤੇ ਇੱਕ ਆਹ ਹੁੰਦਾ ਆਪਣਾ D D C M Shri Ram limited, ਤੇ ਇਹ ਜਮਾ ਰੀਜਨਲ ਸ਼੍ਰੀ ਰਾਮ ਆ। ਇਹ ਆਪਾਂ ਨੂੰ ਛੇ ਸੌ ਨੱਬੇ ਰੁਪਈਆਂ ਦੀ ਪਈ ਆ ਤੇ ਢਾਈਆਂ ਕਿੱਲਿਆਂ ਦੀ ਇਹ ਤਕਰੀਬਨ ਦੋ ਸੌ ਸੱਤਰ ਰੁਪਈਏ ਕਿੱਲਿਆਂ ਦਾ ਵਧੀਆ ਰਿਜ਼ਲਟ ਆ। ਚਲੋ ਕਈਆਂ ਵੀਰਾਂ ਨੂੰ ਨਹੀਂ ਵੀ ਰਿਜ਼ਲਟ ਮਿਲਦਾ, ਪਰ ਆਪਾਂ ਪਹਿਲਾਂ ਵੀ ਇਹੀ ਕੀਤੀ ਸੀ, ਐਰਕੀ ਵਾਰ ਵੀ ਇਹੀ ਕਰਾਂਗੇ। ਜੇ ਰਿਜ਼ਲਟ ਮਿਲਿਆ ਤਾਂ ਆਪਾਂ ਦੂਰੀ ਵਾਰ ਫੇਰ ਇਹ ਲੈ ਕੇ ਆਏ ਆ। ਉਦੋਂ ਬਾਅਦ ਚ ਆ ਗਈ ਆਪਣੀ ਫੰਗਸ ਵਾਲੀ ਤੋਜੋ। ਪਿਛਲੀ ਵਾਰ ਵੀ ਆਪਾਂ ਇਹੀ ਪਾਈ ਸੀ, ਇਹ ਵੀ ਟਰੈਕਟਰ ਬ੍ਰਾਂਡ ਦੀ ਆ ਤੋਜੋ, ਤੋਜੋ ਟਰੈਕਟਰ ਬ੍ਰਾਂਡ ਦੀ ਆ। ਤੇ ਇਹ ਹੈਗੀ ਫੰਗੀਸਾਈਡ, ਇਹਦੇ ਚ ਆਹ ਦੋ ਸਾਲਟ ਆ, ਤੇ ਇਹ ਆਇਆ ਸਾਢੇ ਬਾਰਾਂ ਸੌ ਦਾ ਲੀਟਰ। ਤੇ ਆਪਾਂ ਪਾਇਆ ਸੀ ਤਿੰਨਾਂ ਕਿੱਲਿਆਂ 'ਚ ਵੀ ਪਾ ਦੇਵਾਂਗੇ ਤੇ ਸਾਢੇ ਤਿੰਨਾਂ ਕਿੱਲਿਆਂ 'ਚ ਵੀ ਪੈ ਸਕਦਾ। ਆਪਾਂ ਇਹਨੂੰ ਤਿੰਨਾਂ ਕੁ ਕਿੱਲਿਆਂ 'ਚ ਹੀ ਪਾਉਣੇ ਆ। ਵਧੀਆ ਕੰਮ ਕੀਤਾ ਫੰਗਸ ਦਾ। ਤੇ ਤਕਰੀਬਨ ਅਠਾਰਾਂ ਪਚਾਸੀ ਬਾਸਮਤੀ ਨੂੰ ਤੇ ਛੱਬੀ ਆਪਣੇ ਅਠਾਰਾਂ ਪਚਾਸੀ ਬਾਸਮਤੀ ਆ ਤੇ ਛੱਬੀ ਝੋਨਾ, ਤਕਰੀਬਨ ਫੰਗਸ ਦੀ ਸਮੱਸਿਆ ਬਹੁਤ ਘੱਟ ਆਉਂਦੀ ਆ। ਜਿਵੇਂ ਮੁੱਛਲ ਆ ਥੋੜ੍ਹੀ ਜਿਹੀ, ਉਹਨੂੰ ਜ਼ਿਆਦਾ ਫੰਗਸ ਦੀ ਆਉਂਦੀ, ਉਹਦੇ ਵਾਸਤੇ ਤੁਸੀਂ ਵਧੀਆ ਵੀ ਸਪਰੇਅ ਕਰ ਸਕਦੇ ਹੋ। ਪਰ ਵੈਸੇ ਤਾਂ ਆਪਾਂ ਨੂੰ ਆਹ ਰਿਜ਼ਲਟ ਦਿੰਦੀ ਆ, ਆਪਾਂ ਨੂੰ ਦੋ ਤਿੰਨ ਸਾਲ ਤੋਂ ਆਪਾਂ ਵਰਤ ਰਹੇ ਆ। ਇਹਨੂੰ ਤਿੰਨਾਂ ਕਿੱਲਿਆਂ 'ਚ ਲੀਟਰ ਪਾਵਾਂਗੇ, ਸਾਢੇ ਕੁ ਬਾਰਾਂ ਸੌ ਰੁਪਈਏ ਦਾ ਪੈਂਦਾ, ਚਾਰ ਕੁ ਸੌ ਰੁਪਈਏ ਕਿੱਲਾ ਇਹਦਾ ਪੈ ਜਾਂਦਾ। ਤੇ ਤਕਰੀਬਨ ਤਿੰਨਾਂ 'ਚ ਵੀ ਪਾ ਦਿਓ ਤੇ ਸਾਢੇ ਤਿੰਨਾਂ 'ਚ ਵੀ ਪਾ ਦਿਓ, ਸਾਢੇ ਕੁ ਬਾਰਾਂ ਸੌ ਦਾ ਲੀਟਰ ਆ ਇਹ। ਇਹਦੇ 'ਚ ਆਹ ਸਾਲਟ ਆ, ਤੇ ਆਪਾਂ ਇਹ ਪਿਛਲੀ ਵਾਰ ਵੀ ਇਹ ਪਾਈ ਸੀ ਤੇ ਐਰਕੀ ਵਾਰ ਵੀ ਇਹੀ ਪਾਉਣੇ ਆ। ਉਸ ਤੋਂ ਬਾਅਦ 'ਚ ਆ ਗਈ ਤੇਲੇ ਵਾਲੀ। ਤੇਲੇ ਵਾਲੀ ਆਪਾਂ ਆਹ ਡੋਮੀਨੇਟ ਲਿਆਂਦੀ ਆ। ਇਹ ਹੈਗੀ ਆ ਡੋਮੀਨੇਟ, ਇਹ ਵੀ ਟਰੈਕਟਰ ਬ੍ਰਾਂਡ ਦੀ ਆ, ਤੇ ਇਹਦੇ 'ਚ ਆਹ ਸਾਲਟ ਆ। ਤੇ ਇਹ ਆਈ ਆ ਤਕਰੀਬਨ ਦੀ ਆਪਣਾ ਨੌ ਸੌ ਰੁਪਈਏ ਦੀ ਆ, ਇਹ ਅੱਧਾ ਕਿਲੋ ਆ ਤੇ ਅਠਾਰਾਂ ਸੌ ਰੁਪਈਏ ਕਿਲੋ ਹੋ ਗਈ। ਤੇ ਇਹ ਪਾਵਾਂਗੇ ਆਪਾਂ ਅੱਸੀ ਗ੍ਰਾਮ ਪਾਵਾਂਗੇ ਕਿੱਲੇ ਦੀ, ਪ੍ਰਤੀ ਕਿੱਲੇ ਦੀ ਇਹ ਪਊਗੀ ਅੱਸੀ ਗ੍ਰਾਮ, ਤੇਲੇ ਵਾਲੀ ਆ। ਤੇ ਤਕਰੀਬਨ ਪਿਛਲੀ ਵਾਰ ਵੀ ਆਪਾਂ ਇਹੀ ਸਪਰੇਅ ਕੀਤੀ ਸੀ ਤੇਲੇ ਵਾਲੀ ਆਪਣਾ ਛੱਬੀ ਝੋਨੇ ਤੇ, ਇੱਕ ਸਪਰੇਅ ਨੇ ਪੱਕ ਗਿਆ ਸੀਗਾ। ਤੇ ਇਹਦਾ ਵੀ ਰਿਜ਼ਲਟ ਪੂਰਾ ਵਧੀਆ। ਤੁਹਾਨੂੰ ਆਪਾਂ ਇਹਦਾ ਸਾਲਟ ਦਿਖਾ ਦਿੰਦੇ ਕਿਹੜਾ ਸਾਲਟ ਇਹ ਚ। ਆਹ ਸਾਲਟ ਆ, ਆਹ ਤੇ ਇਧਰਲੇ ਪਾਸੇ ਵੀ ਦਿਖਾ ਦੇਣੇ, ਟਰੈਕਟਰ ਬ੍ਰਾਂਡ ਦੀ ਡੋਮੀਨੇਟ ਆ ਇਹ, ਤੇ ਇਹ ਹੈਗੀ ਆਪਣਾ ਅੱਧਾ ਕਿਲੋ, ਤੇ ਇਹ ਆਪਾਂ ਨੂੰ ਪਈ ਆ ਨੌਂ ਸੌ ਰੁਪਏ ਦੀ ਅੱਧਾ ਕਿਲੋ, ਤੇ ਤਕਰੀਬਨ ਆਪਾਂ ਅੱਸੀ ਕੁ ਪਾਵਾਂਗੇ ਇਹਨੂੰ। ਤਕਰੀਬਨ ਕੁੱਲ ਮਿਲਾ ਕੇ, ਟੋਟਲ ਮਿਲਾ ਕੇ ਚਾਰ ਸੌ ਰੁਪਏ ਦੀ ਆਹ ਪਊਗੀ ਆਪਾਂ ਨੂੰ, ਤੇ ਦੋ ਸੌ ਤੇ ਆਪਾਂ ਨੂੰ ਸੱਤਰ ਪਝੱਤਰ ਰੁਪਏ ਦੀ ਕਿੱਲਾ ਆਹ ਪਊਗਾ, ਤੇ ਡੇਢ ਸੌ ਦੀ ਆਹ ਪਊਗਾ। ਚਾਰ ਸੌ ਤੇ ਸਾਢੇ ਪੰਜ ਸੌ, ਪੰਜ ਸੌ, ਛੇ ਸੌ, ਸਾਢੇ ਸਾਢੇ ਸੱਤ ਸੌ, ਅੱਠ ਸੌ ਰੁਪਏ ਸਪਰੇਅ ਪਊਗੀ। ਤੇ ਤਕਰੀਬਨ ਇਹ ਵਧੀਆ ਸਪਰੇਅ ਆ। ਚਲੋ ਆਪਾਂ ਪਿਛਲੀ ਵਾਰ ਵੀ ਇਹ ਕੀਤੀ ਸੀ, ਤੇ ਪਿਛਲੀ ਵਾਰ ਆਪਾਂ ਤੇਲੇ ਵਾਲੀ ਹਲਕੀ ਪਾਤੀ ਸੀ, ਐਰਕੀ ਵਾਰ ਚਲ ਆਹ ਪਾਤੀ ਆ ਥੋੜਾ ਜਿਹਾ, ਕਿਉਂਕਿ ਕਈਆਂ ਏਰੀਆ 'ਚ ਜ਼ਿਆਦਾ ਸਮੱਸਿਆ, ਚਲੋ ਉਹ ਚੈਸ ਪਾ ਦਿੰਦੇ ਆ, ਤੇ ਆਪਣੇ ਏਰੀਏ 'ਚ ਸਮੱਸਿਆ ਘੱਟ ਆ ਥੋੜੀ ਜੀ, ਤੇਲੇ ਦੀ ਘੱਟ ਸਮੱਸਿਆ, ਫੰਗਸ ਦੀ ਵੀ ਘੱਟ ਆ, ਤੇ ਸੁੰਡੀ ਦਾ ਵੀ ਅਟੈਕ ਇੰਨਾ ਖਾਸ ਹੈ ਨਹੀਂਗਾ। ਤੇ ਫਿਰ ਵੀ ਬਾਸਮਤੀ ਲੰਮਾ ਟਾਈਮ ਲਊਗੀ। ਬਾਸਮਤੀ ਤੇ ਆਪਾਂ ਸਾਰੀਆਂ ਸਪਰੇਆਂ ਰਲਾ ਕੇ ਕਰਾਂਗੇ। ਆਪਾਂ ਤੁਹਾਨੂੰ ਸਾਰਾ ਰੇਟ ਦੱਸਤਾ ਵੀਰੇ। ਕਈ ਵਾਰੀ ਨਾ ਮੈਨੂੰ ਫੋਨ ਵੀ ਆਉਂਦੇ ਹੁੰਦੇ ਆ ਵੀ ਸਾਡੇ ਕੋਲ ਆਹ ਰੇਟ, ਆਹ ਰੇਟ ਆ। ਆਪਾਂ ਯਾਰ ਨਾ ਇੱਥੋਂ ਸਮਾਲਸਰੋਂ ਦਵਾਈ ਲੈਨੇ ਹੁੰਦੇ ਆ ਹਨਾ, ਇੱਕ ਥਾਂ ਜਗ੍ਹਾ ਤੋਂ ਆਪਣਾ ਸਰਕਲ ਬਣਿਆ ਹੁੰਦਾ ਵੀ ਯਾਰ ਇਹ ਕੂੜਾ ਵੀ ਇੱਥੋਂ ਇੱਕ ਥਾਂ ਚੁੱਕਦੇ ਆ। ਚਲੋ ਕਈ ਵਾਰੀ ਪੰਜ ਦਸ ਰੁਪਏ ਦਾ ਵੱਧ ਘੱਟ ਰੇਟ ਦਾ ਫਰਕ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਕਈ ਵਾਰੀ ਬੰਦਾ ਅਗਲਾ ਕਿਤੇ ਕਿਤੋਂ ਲੈ ਲਈ ਦਵਾਈ, ਕਿਤੇ ਕਿਤੇ ਲੈ ਲਈ, ਉਹਨੂੰ ਦਵਾਈ ਮੰਨ ਕੇ ਚੱਲ ਵੀ ਘੱਟ ਰੇਟ 'ਚ ਵੀ ਮਿਲ ਜਾਂਦੀ ਆ। ਆਪਾਂ ਇੱਕ ਥਾਂ ਹੀ ਲੈਂਦੇ ਹੁੰਦੇ ਆ। ਚਲੋ ਆਪਾਂ ਆਪਦਾ ਰੇਟ ਵਧੀਆ, ਸਾਨੂੰ ਆਪਾਂ ਨੂੰ ਵਧੀਆ ਸੰਤੁਸ਼ਟੀ ਆ ਰੇਟ ਦੀ, ਹਿਸਾਬ ਜੀ ਨਾਲ ਵਧੀਆ ਰੇਟ ਲੱਗ ਜਾਂਦਾ। ਤੇ ਆਹ ਦਵਾਈਆਂ ਆਪਾਂ ਕੀਤੀਆਂ, ਦੂਸਰਾ ਬਾਸਮਤੀ ਤੇ ਕਰਾਂਗੇ ਸਪਰੇ, ਤੇ ਵਧੀਆ ਪੂਰਾ ਰਿਜ਼ਲਟ ਆ। ਤੇ ਤੁਸੀਂ ਵੀ ਇਹ ਦਵਾਈ ਕਰ ਸਕਦੇ ਹੋ ਵਧੀਆ, ਤਕਰੀਬਨ ਸਾਢੇ ਸੱਤ ਸੌ ਅੱਠ ਸੌ ਰੁਪਈਆ ਕਿੱਲਾ ਪਊਗੀ। ਤੇ ਆ ਤੋਜੋ ਆ, ਤੇ ਇਹ ਹੈਗੀ ਆ ਸ਼੍ਰੀ ਰਾਮ ਦੀ ਕੋਰਾਜਨ, ਤੇ ਆ ਡੋਮੀਨੇਟ ਆ ਟਰੈਕਟਰ ਬ੍ਰਾਂਡ ਦੀ ਆ, ਤੇ ਆਹ ਦੋਵੇਂ ਟਰੈਕਟਰ ਬ੍ਰਾਂਡ ਦੀਆਂ, ਤੇ ਆਹ ਸ਼੍ਰੀ ਰਾਮ ਦੀ ਆ। ਤੇ ਜੇ ਆਪਾਂ ਆਹ ਵੀ ਟਰੈਕਟਰ ਬ੍ਰਾਂਡ ਦੀਆਂ ਤੇ ਫਿਰ ਤਿੰਨੇ ਟਰੈਕਟਰ ਬ੍ਰਾਂਡ ਦੀਆਂ ਹੀ ਹੋ ਜਾਣੀਆਂ ਸੀਗੀਆਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਇਦਾਂ ਦੀ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ ਜ਼ਰੂਰ। ਧੰਨਵਾਦ ਜੀ।